ਮੈਂ ਰੋਹਿਤ ਅਬਰੋਲ ਪੰਜਾਬ ਚੇਅਰਮੈਨ ਸ਼ਿਫ ਸੈਨਾ ਹਿੰਦੁਸਤਾਨ ਅੱਜ ਮੈਂ ਆਪਣੇ ਸ਼ਹਿਰ ਵਾਸੀਆਂ ਧਾਰੀਵਾਲ ਵਾਲਿਆਂ ਵਾਸਤੇ ਇੱਕ ਬਹੁਤ ਹੀ ਵੱਡਾ ਮੁੱਦਾ ਲੈ ਕੇ ਆਇਆ ਹਾਂ ਜੋ ਪਿਛਲੇ 10 ਸਾਲਾਂ ਤੋਂ ਧਾਰੀਵਾਲ ਦਾ ਬਹੁਤ ਵੱਡਾ ਮੁੱਦਾ ਹੈ ਸਾਡੇ ਸ਼ਹਿਰ ਧਾਰੀਵਾਲ ਦੇ ਵਿੱਚ ਤੁਸੀਂ ਆ ਦੇਖ ਸਕਦੇ ਹੋ ਕੂਰੇ ਦਾ ਪਹਾੜ ਬਣ ਗਿਆ ਧਾਰੀਵਾਲ ਦੇ ਵਿੱਚ ਪਹਿਲਾਂ ਆਪਾਂ ਦਿੱਲੀ ਜਾਂਦੇ ਸੀਗੇ ਦਿੱਲੀ ਜਾਣ ਤੋਂ ਪਹਿਲਾਂ ਅਸੀਂ ਦੇਖਦੇ ਹੁੰਦੇ ਸੀ ਕਿ ਕੂੜੇ ਦਾ ਪਹਾੜ ਬਹੁਤ ਵੱਡਾ ਹੁੰਦਾ ਪਰ ਇਹ ਸਾਡੇ ਧਾਰੀਵਾਲ ਵੀ ਕੂੜੇ ਦਾ ਪਹਾੜ ਬਹੁਤ ਵੱਡਾ ਬਣ ਗਿਆ ਹੈ ਸੋ ਇਹਦੇ ਨਾਲ ਜਿੰਨੀਆਂ ਬਿਮਾਰੀਆਂ ਧਾਰੀਵਾਲ ਦੇ ਵਿੱਚ ਫੈਲ ਰਹੀਆਂ ਨੇ ਇਸ ਟਾਈਮ ਲੋਕਾਂ ਦੀ ਜਿੰਨੀ ਸਿਹਤ ਖਰਾਬ ਹੋ ਰਹੀ ਹੈ ਧਾਰੀਵਾਲ ਦੇ ਇਲਾਕੇ ਚਾਕੇ ਅੰਮ੍ਰਿਤਸਰ ਤੱਕ ਤੁਸੀਂ ਚਲੇ ਜਾਓ ਜਿੰਨੇ ਵੀ ਹਸਪਤਲ ਨੇ ਸਾਰੇ ਹਸਪਤਲਾਂ ਦੇ ਵਿੱਚ ਧਾਰੀਵਾਲ ਦੇ ਪੇਸ਼ੈਂਟ ਜ਼ਿਆਦਾ ਨੇ ਜਿਹੜੇ ਕੀ ਬਿਮਾਰ ਹੋ ਰਹੇ ਨੇ ਉਹਨਾਂ ਦੇ ਵਿੱਚ ਉਸ ਤੋਂ ਜ਼ਿਆਦਾ ਤਦਾਦ ਬੱਚਿਆਂ ਦੀ ਹੈ ਜੋ ਕਿ ਛੋਟੇ ਛੋਟੇ ਬੱਚੇ ਇਹਨਾਂ ਇਥੋਂ ਇਨੀ ਜਰੀਲੀ ਗੈਸ ਨਿਕਲਦੀ ਹੈ ਇਨੀ ਜਰੀ ਸਮੈਲ ਹੈ ਸਾਡੇ ਕੋ ਖੁਦ ਨਹੀਂ ਖੜਾ ਹੋਇਆ ਜਾ ਰਿਹਾ ਪਰ ਆਪਾਂ ਸ਼ਹਿਰ ਵਾਸੀਆਂ ਵਾਸਤੇ ਜ਼ਰੂਰ ਇੱਥੇ ਖੜਾਂਗੇ ਸਾਨੂੰ ਜਿੰਨੀ ਦੇਰ ਮਰਜ਼ੀ ਖੜਨਾ ਪਵੇ ਤੇ ਜਿਹਦੇ ਕਰਕੇ ਕਿ ਲੋਕਾਂ ਦੀ ਕਮਿਊਨਿਟੀ ਪਾਵਰ ਅੱਗੇ ਬੜੀ ਘਟ ਗਈ ਕਰੋਨਾ ਕਾਲ ਵਿੱਚ ਤੇ ਉਹਦੇ باوجود ਵੀ ਇਹ ਕੂੜੇ ਦਾ ਪਹਾੜ ਰੋਜ਼ ਕਿੰਨੀਆਂ ਬਿਮਾਰੀਆਂ ਲੈ ਕੇ ਆ ਰਿਹਾ ਸ਼ਹਿਰ ਵਾਸੀਆਂ ਵਾਸਤੇ ਉਹਰੇ ਸਬੰਧ ਦੇ ਵਿੱਚ ਅੱਜ ਅੱਜ ਅਸੀਂ ਨਗਰ ਕੌਂਸਲ ਦੇ ਧਿਆਨ ਦੇ ਵਿੱਚ ਲਿਆਉ ਰਹੇ ਹਾਂ ਸੀਐਮ ਮਾਨ ਜੀ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਜਦੋਂ ਦਿੱਲੀ ਦੇ ਵਿੱਚ ਐਮਸੀਡੀ ਦੀ ਇਲੈਕਸ਼ਨ ਹੋਈ ਸੀਗੀ ਉਦੋਂ ਉਹਨਾਂ ਨੇ ਇਹ ਮੁੱਦਾ ਰੱਖਿਆ ਸੀਗਾ ਕਿ ਕੂੜੇ ਦੇ ਜੋ ਕੇਜਰੀਵਾਲ ਜੀ ਨੇ ਮੁੱਦਾ ਰੱਖਿਆ ਸੀਗਾ ਕਿ ਕੂੜੇ ਦੇ ਬਹੁਤ ਢੇਰ ਨੇ ਜਿਹਦੇ ਵਿੱਚ ਸਾਡੇ ਸੀਐਮ ਭਗਵੰਤ ਮਾਨ ਜੀ ਨੇ ਵੀ ਜਾ ਕੇ ਹਿੱਸਾ ਲਿਆ ਸੀਗਾ ਜੋਰਾ ਸ਼ੋਰਾ ਤੇ ਪ੍ਰਚਾਰ ਕੀਤਾ ਸੀਗਾ ਕਿ ਬੀਜੇਪੀ ਨੂੰ ਹਟਾ ਕੇ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਓ ਤੇ ਅਸੀਂ ਇਹ ਕੂੜੇ ਦੇ ਢੇਰ ਚੱਕਵਾਵਾਂਗੇ ਜੀ ਮੈਂ ਸਭ ਤੋਂ ਪਹਿਲਾਂ ਆਪਣੇ ਸੀਐਮ ਭਗਵੰਤ ਮਾਨ ਜੀ ਨੂੰ ਅਪੀਲ ਕਰਦਾ ਕੀ ਥੋੜਾ ਜਿਹਾ ਨજર ਸਾਡੇ ਛੋਟੇ ਚ ਸ਼ਹਿਰ ਧਾਰੀਵਾਲ ਵੀ ਮਾਰਨ ਜਿੱਥੇ ਕਿ ਬਹੁਤ ਜ਼ਿਆਦਾ ਬਿਮਾਰੀਆਂ ਐ ਡੰਪ ਕਰਕੇ ਫੈਲ ਰਹੀਆਂ ਨੇ ਇਹ ਡੰਪ ਕੋਈ ਸ਼ਹਿਰ ਦੇ ਬਾਹਰ ਨਹੀਂ ਹੈਗਾ ਇਹ ਸ਼ਹਿਰ ਦੇ ਵਿੱਚੋਂ ਵਿੱਚ ਤੁਸੀਂ ਮਗਰ ਦੇਖ ਸਕਦੇ ਹੋ ਦੋ ਕਦਮਾਂ ਤੇ ਧਾਰੀਵਾਲ ਦਾ ਮੀਨ ਸ਼ਮਸ਼ਾਨ ਘਾਟ ਹੈ ਜਦ ਸਾਡੇ ਧਾਰੀਵਾਲ ਵਿੱਚ ਕਿਸੇ ਦੀ ਡੈਥ ਹੁੰਦੀ ਹੈ ਨਾ ਤਾਂ ਲੋਕੀ ਰਿਸ਼ਤੇਦਾਰ ਫੋਨ ਕਰਦੇ ਦੀ ਕਿ ਧਾਰੀਵਾਲ ਡੈਥ ਹੋ ਗਈ ਹੈ ਜਾਣਾ ਤਾਂ ਲੋਕੀ ਜਾਣ ਤੋਂ ਮਨਾ ਕਰ ਦਿੰਦੇ ਨੇ ਕਿ ਆਪਾਂ ਕਿਰਿਆ ਤੇ ਚਲੇ ਜਾਵਾਂਗੇ ਡੈਥ ਤੇ ਨਹੀਂ ਜਾਣਾ ਉੱਥੇ ਤਾਂ ਕੂੜੇ ਦਾ ਪਹਾੜ ਹੀ ਐ ਏਡਾ ਵੱਡਾ ਅਸੀਂ ਬਿਮਾਰ ਹੋ ਜਾਵਾਂਗੇ ਘਰ ਆ ਕੇ ਸਾਡੇ ਬੱਚੇ ਬਿਮਾਰ ਹੋ ਆ ਸਾਡੇ ਧਾਰੀਵਾਲ ਦੀ ਸਿਚੁਏਸ਼ਨ ਆ ਕਿ ਲੋਕੀ ਸਾਡੇ ਧਾਰੀਵਾਲ ਦੇ ਸ਼ਮਸ਼ਾਨ ਘਾਟ ਚ ਆ ਨਹੀਂ ਸਕਦੇ ਕਿਸੇ ਡੈਥ ਹੋ ਜੇ ਤੋਂ ਸੋ ਮੈਂ ਡਿਪਟੀ ਸਾਹਿਬ ਨੂੰ ਹਿਮਾਂਸ਼ੋ ਅਗਰ왈 ਜੀ ਨੂੰ ਆਪਣੇ ਡੀਸੀ ਸਾਹਿਬ ਨੂੰ ਅਪੀਲ ਕਰਦਾ ਭਗਵੰਤਬਾਨ ਜੀ ਨੂੰ ਅਪੀਲ ਕਰਦਾ ਕਿ ਇਹ ਚੀਜ਼ ਦਾ ਜਲਦੀ ਤੋਂ ਜਲਦੀ ਨਿਪਟਾਰਾ ਕੀਤਾ ਜਾਏ ਇਹਨੂੰ ਜਲਦੀ ਜਲਦੀ ਇਹ ਕੂੜੇ ਦਾ ਪਹਾੜ ਥੋਟਾਇਆ ਜਾਵੇ ਤਾਂ ਕਿ ਸ਼ਹਿਰ ਵਾਸੀ ਸੁੱਖ ਦਾ ਸਾਹ ਲੈ ਸਕਣ ਤੱਕ ਇਹ ਪਿਛਲੇ ਜਿੱਥੇ ਤੱਕ ਮੇਰੀ ਨੂੰ 10-12 ਸਾਲ ਤੋਂ ਇਦਾਂ ਹੀ ਗਿਆ ਆਪਾਂ ਸੌਂਦੇ ਆ ਰਹੇ ਆ ਕਿ ਇਥੇ ਮਸ਼ੀਨ ਆ ਰਹੀ ਆ ਜੀ ਉਹ ਕੂੜੇ ਤੋਂ ਖਾਦ ਬਣਾਏਗੀ ਔਰੇ ਨਾਲ ਵਪਾਰ ਆਏਗਾ ਨਗਰ ਕੌਂਸਲ ਨੂੰ ਮੁਨਾਫਾ ਕਰੇਗੀ ਪਰ ਤੁਸੀਂ ਘੁੰਮ ਕੇ ਦੇਖ ਸਕਦੇ ਹੋ ਮਸ਼ੀਨ ਛੱਡ ਕੇ ਚਾਰੇ ਪਾਸੇ ਕੂੜੇ ਦੇ ਪਹਾੜ ਲੱਭੇ ਆ ਸਾਨੂੰ ਮਸ਼ੀਨ ਸਾਨੂੰ ਦਸ ਸਾਲਾਂ ਚ ਨਹੀਂ ਲੱਭੀ ਇਹ ਨਗਰ ਕੌਂਸਲ ਦੀ ਇਨੀ ਢਿੱਲੀ ਕਾਰਗੁਜ਼ਾਰੀ ਹੈ ਨਗਰ ਕੌਂਸਲ ਇਹ ਚੀਜ਼ ਵਾਲੇ ਧਿਆਨ ਦੇ ਕੇ ਨਹੀਂ ਰਾਜੀ ਕਿ ਇਹ ਇੱਕ ਸ਼ਹਿਰ ਦਾ ਮੇਨ ਪੁਆਇੰਟ ਆ ਸਾਹਮਣੇ ਸ਼ਮਸ਼ਾਨ ਘਾਟ ਆ ਇਹ ਇਨੇ ਗੰਦ ਚ ਲੋਕੀ ਆ ਨਹੀਂ ਰਹੇ ਇੱਥੇ ਲੋਕੀ ਜਿਹਦੀ ਮ੍ਰਿਤੂ ਤੇ ਨਹੀਂ ਆ ਰਹੇ ਡੈਥ ਤੇ ਨਹੀਂ ਆ ਰਹੇ ਕੀ ਕਰ ਸਕਦੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇਹਦੇ ਖਿਲਾਫ ਚੰਗਾ ਸੰਘਰਸ਼ ਕਰਾਂਗੇ ਸਾਨੂੰ ਇਹਦੇ ਖਿਲਾਫ ਧਰਨਾ ਵੀ ਲਾਣਾ ਪਿਆ ਤਾਂ ਅਸੀਂ ਧਰਨਾ ਵੀ ਲਾਵਾਂਗੇ ਸਾਡੇ ਪਾਰਟੀ ਦੇ ਰਾਸ਼ਟਰੀ ਪ੍ਰਮੁੱਖ ਸ਼੍ਰੀ ਪਵਨ ਕੁਮਾਰ ਗੁਪਤਾ ਜੀ ਉਹ ਵੀ ਇਸ ਸੇਵ ਚ ਸ਼ਾਮਲ ਹੋਣਗੇ ਤੇ ਪੂਰੇ ਪੰਜਾਬ ਲੈਵਲ ਤੇ ਆਪਾਂ ਇਸ ਚੀਜ਼ ਦਾ ਵਿਰੋਧ ਕਰਾਂਗੇ ਲੋੜ ਪੈਣ ਤੇ ਮੈਂ ਆਪਣੇ ਸ਼ਹਿਰ ਵਾਸੀਆਂ ਨੂੰ ਆਪਣੇ ਨਾਲ ਲੈ ਕੇ ਪੋਖਰ ਹੜਤਾਲ ਤੇ ਵੀ ਬਹਿਣਾ ਪਿਆ ਤਾਂ ਆਪਾਂ ਪੋਖਰ ਹੜਤਾਲ ਤੇ ਵੀ ਬਹਾਂਗੇ ਸ਼ਹਿਰ ਵਾਸੀਆਂ ਨੂੰ ਮੇਰੀ ਇਹੀ ਅਪੀਲ ਹੈ ਜੀ ਕਿ ਮੈਂ ਸ਼ਹਿਰ ਵਾਸੀਆਂ ਨੂੰ ਕਹਾਂਗਾ ਕਿ ਮੈਂ ਸ਼ਹਿਰ ਵਾਸੀਆਂ ਦਾ ਬੱਚਾ ਵਾਂ ਪੁੱਤਰਾਂ ਭਰਾਵਾਂ ਅਗਰ ਕਿਸੇ ਨਾਲ ਕੋਈ ਤੱਕਾ ਹੁੰਦਾ ਤਾਂ ਮੈਨੂੰ ਕਦੀ ਵੀ ਫੋਨ ਕਰ ਸਕਦਾ ਅੱਧੀ ਰਾਤ ਨੂੰ ਵੀ ਕਰ ਸਕਦਾ ਮੇਰੇ ਵੀਰ ਭਰਾ ਮੇਰੀ ਪਾਰਟੀ ਦੇ ਮੈਂਬਰ ਸਾਰੇ ਇਹਨਾਂ ਨਾਲ ਵੀ ਤੁਸੀਂ ਸਫਲ ਕਰ ਸਕਦੇ ਹੋ ਸ਼ਾਨੂ ਮਹਾਜਨੀ ਨਾਲ ਮਨੀਸ਼ ਸ਼ਰਮਾ ਜੀ ਨਾਲ ਤੁਸੀਂ ਜਿੰਨਾ ਵੀ ਚਾਹੋ ਸਫਲ ਕਰ ਸਕਦੇ ਅਗਰ ਕਿਸੇ ਨਾਲ ਕੋਈ ਤੱਕਾ ਹੁੰਦਾ ਤਾਂ ਸਾਨੂੰ ਜਰੂਰ ਦੱਸੇ ਆਪਾਂ ਉਹਦੇ ਨਾਲ ਦਿਲੋ ਖੜਾਂਗੇ ਵੀਰ ਜੀ ਮੇਰਾ ਨਾਮ ਗੁਰਕੇਵਲ ਸਿੰਘ son of ਮੱਖਣ ਸਿੰਘ ਡੈਡੀ ਦਾ ਨਾਮ ਜੀ ਆ ਨਾਲ ਹੀ ਮੇਰੀ ਜ਼ਮੀਨ ਆ ਬੜੀ ਯਾਰਾ ਮੈਂ ਪ੍ਰਧਾਨ ਸਾਰਿਆਂ ਨੂੰ ਕਹਿ ਚੁੱਕਾ ਆ ਵੀ ਇਹ ਲਫਾਫੇ ਦਾ ਕੋਈ ਨਾ ਕੋ ਹੱਲ ਕਰੋ ਇਹ ਕੋਈ ਹੱਲ ਨਹੀਂ ਕਰਦੇ ਮੈਨੂੰ ਘਟੋ ਘਟ 15 ਤੋਂ 10 ਤੋਂ 15 ਸਾਲ ਹੋ ਜਲੇ ਇਹਨਾਂ ਦੇ ਮਗਰ ਚੜਿਆਂ ਨੂੰ ਇਹ ਕੋਈ ਲਫਾਫੇ ਦਾ ਆਪਣੇ ਦਾ ਹੱਲ ਨਹੀਂ ਕਰ ਆਈ ਵਾਰੀ ਵਾਰੀ ਫਸਲ ਖਰਾਬ ਹੁੰਦੀ ਆ ਮੇਰਾ ਘਟੋ ਘਾਟ ਲੱਗ ਲੱਗਾ ਦੋ ਗਾਂ ਥਾਂ ਜਿਹੜਾ ਵਾ ਹਰ ਵਾਰੀ ਦੀ ਵਾਰੀ ਫਸਲ ਮਾਰ ਜਾਂਦੀ ਝੋਨਾ ਤੇ ਉਹ ਮਰ ਜਾਂਦਾ ਜੇ ਕਣਕਾ ਤੇ ਉਹ ਮਰਦੀ ਆ ਕੋਈ ਪ੍ਰਧਾਨ ਇੱਥੇ ਕੋਈ ਨਹੀਂ ਆਂਦਾ ਜਦੋਂ ਫੋਨ ਕਰੀ ਉਹਦੋਂ ਕਹਿ ਦਿੰਦੇ 72 ਲੱਖ ਦਾ ਜੀ ਹੋ ਗਿਆ ਟੈਂਡਰ ਅਜੇ ਤੱਕ ਮੈਨੂੰ ਨਹੀਂ ਸਮਝ ਲੱਗੀ ਵੀ 72 ਲੱਖ ਕਿਹੜੇ ਕਿਨੂੰ ਦਿੱਤਾ ਇਹਨਾਂ ਦਾ ਕਿੱਥੇ ਟੈਂਡਰ ਹੋਇਆ ਇਹਨਾਂ ਦਾ ਜੇ ਪੁੱਛਦੇ ਆ ਤਾਂ ਇੱਕੋ ਗੱਲ ਹੀ ਕਰੀ ਜਾਂਦੇ ਆ ਯਾਰ ਫਲਾਣੇ ਦਿਨ ਆ ਗਈ ਮਸ਼ੀਨਾਂ ਢਿੰਗੜੇ ਦਿਨ ਆ ਗਈ ਮਸ਼ੀਨਾਂ ਮੈਨੂੰ ਤੇ ਇਹ ਨਹੀਂ ਸਮਝ ਆਉਣੀ ਮਸ਼ੀਨਾਂ ਆਉਣੀਆਂ ਕਿਹੜੀਆਂ ਇੱਥੇ ਜਿਹੜੀ ਇੱਕ ਮਸ਼ੀਨ ਇਹਨਾਂ ਦੀ ਆਈ ਉਹ ਇਹਨਾਂ ਇਹ ਤੇ ਇਹਨਾਂ ਦਾ ਕੋਹ ਨਹੀਂ ਹੈਗਾ ਹੁਣ ਸਿਰਫ ਇਹ ਕੂੜੇ ਦਾ ਡੈਂਪਾ ਜਿੱਦਾ ਕਰਕੇ ਲਾਗੇ ਧਾਰਿਆ ਸ਼ਹਿਰ ਹੀ ਬਿਮਾਰ ਹੋਣ ਡਿਆ ਤੇ ਨਾਲ ਪਿੰਡ ਰਣੀਏ ਤੇ ਲੋਕ ਜਿਹੜੇ ਉਹ ਵੀ ਬਿਮਾਰ ਹੋਣ ਡਿਆ ਜਦੋਂ ਇਹ ਰੂੜੀ ਫੋਲਦੇ ਮੈਂ ਇੱਥੋਂ ਤਿੱਕਾ ਪ੍ਰਧਾਨਾਂ ਨੂੰ ਕਹਿ ਚੁੱਕਾ ਵੀ ਜਰੂਰੀ ਜਦੋਂ ਤੁਸੀਂ ਫਲਾਉਂਦੇ ਜੇ ਮੇਰੇ ਕੋ ਆਣ ਕੇ ਇੱਕ ਦਿਨ ਮੇਰੇ ਲਾਗੇ ਆਣ ਕੇ ਬੈ ਕੇ ਰੋਟੀ ਖਾ ਲੋ ਮੈਂ ਤੁਹਾਨੂੰ ਇੱਕ ਘਰਾਂ ਨਹੀਂ ਕਹਾਂਗਾ ਵੀ ਤੁਸੀਂ ਕਿਉਂ ਰੂੜੀ ਇੱਥੇ ਲਾਉਂਦੇ ਜੇ ਪ੍ਰਧਾਨ ਹੁਣੀ ਮੇਰਾ ਮੁੜ ਕੇ ਪੱਲਾ ਹੀ ਨਹੀਂ ਮੈਨੂੰ ਫੜਾਉਂਦੇ ਉੱਥੇ ਰਫੂ ਚੱਕਰ ਹੋ ਜਾਂਦਾ ਪਾਜ ਜਾਂਦੇ ਕੋਈ ਨਹੀਂ ਇੱਥੇ ਆਉਂਦਾ ਇਹ ਕਰਕੇ ਬੇਨਤੀ ਆ ਪੀ ਭਗਵੰਤ ਸਿੰਘ ਮਾਨ ਸਾਹਿਬ ਨੂੰ ਬੇਨਤੀ ਆ ਡੀਸੀ ਸਾਹਿਬ ਨੂੰ ਬੇਨਤੀ ਆ ਪੀ ਇਹਦਾ ਕੁਝ ਨਾ ਕੁਝ ਕੂੜੇ ਦਾ ਹੱਲ ਕੀਤਾ ਜਾਵੇ ਲਾਗੇ ਸ਼ਮਸ਼ਾਨ ਘਾਟ ਆ ਲੋਕ ਗਾਲ੍ਹਾਂ ਕੱਢਦੇ ਆ ਅਸੀਂ ਤਾਂ ਬਿਲਕੁਲ ਕੋਲ ਰਹੀ ਨੇ ਜਦੋਂ ਇਹ ਬੈਨ ਖਲੋਨੇ ਇੱਥੇ ਲੋਕ ਗਾਲ੍ਹਾਂ ਕੱਢਦੇ ਆ ਇੱਥੇ ਜਿਹੜੀ ਵੀ ਸੰਗਤ ਆਉਂਦੀ ਉਹ ਗਾਲ੍ਹਾਂ ਕੱਢਦੀ ਆਉਂਦੀ ਆ ਮੀਹ ਕਣੀ ਦੇ ਵਿੱਚ ਇੰਨਾ ਕ ਮੰਦਾ ਵਾਲ ਹੁੰਦਾ ਵੀ ਪਹੁੰਚੇ ਚੋਕੇ ਲੋਕ ਨੰਗਦੇ ਇਥੋਂ ਦੀ ਕਿਰਪਾ ਕਰਕੇ ਇਹਦੀ ਪੈਰਵਾਹੀ ਕੀਤੀ ਜਾਵੇ ਜੀ